ਉਹ ਸਮਾਂ ਤਾਂ ਨਹੀਂ ਇਹ ਵੀ ਮਜ਼ਾਕ ਤੱਕ ਵੀ ਸਮਝੇਗਾ ਵੀ ਯਾਰ ਇਹ ਬੱਕਰੀ ਪਾਲ ਰਹੇ ਨੇ, ਵੀ ਲੋਕ ਤਾਂ ਕੁੱਤਾ ਵਗੈਰਾ ਪਾਲ ਲੈਂਦੇ ਨੇ, ਪਰ ਇਹਨਾਂ ਨੇ ਬੱਕਰੀ ਦਾ।
ਇਹੀ ਫਾਰਮ ਹੈ, ਇਹ ਬਹੁਤ ਬੜੇ ਲੈਵਲ 'ਤੇ ਵਰਲਡ ਵਾਈਡ ਦੁੱਧ ਵਿਕਣ ਲੱਗ ਜੇ, ਫਿਰ ਉਹੀ ਮਜ਼ਾਕ ਹੁਣ ਫਿਰ ਪ੍ਰਾਊਡ 'ਚ ਤਬਦੀਲ ਹੋ ਜਾਏਗਾ।
ਸਟੱਡੀ ਦੇ ਨਾਲ ਨਾਲ ਇਸ ਚੀਜ਼ ਨੂੰ ਕਿਸ ਤਰੀਕੇ ਹੈਂਡਲ ਕਰਦੇ ਹੋ? ਕੀ ਕੀ ਡੇ ਪਲਾਨ ਅਸੀਂ ਕਹਿ ਸਕਦੇ ਬਣਾਇਆ ਹੋਇਆ?
ਘੰਟਾ ਫਾਰਮ ਨੂੰ ਦਿੰਦੇ ਹਾਂ, ਫਿਰ ਉਸ ਤੋਂ ਬਾਅਦ ਘਰੇ ਜਾਂਦੇ ਹਾਂ, ਫਿਰ ਸਕੂਲ ਵਗੈਰਾ ਜਾ ਕੇ, ਫਿਰ ਉਸ ਤੋਂ ਬਾਅਦ ਜਦੋਂ ਸੈਟਰਡੇ ਸੰਡੇ ਜਿਹੜਾ ਹੁੰਦਾ, ਉਦੋਂ ਅਸੀਂ ਫਾਰਮ 'ਤੇ ਹੀ ਹੁੰਦੇ ਹਾਂ।
ਜਿਹੜਾ ਪੰਜਾਬ ਵਿੱਚ ਐਕਚੁਅਲੀ ਜਿਹੜੀ ਬੱਕਰੀਆਂ ਹੁੰਦੀਆਂ, ਉਹ ਜ਼ਿਆਦਾਤਰ ਬੀਟਲ ਨਸਲ 'ਚ ਹੁੰਦੀਆਂ ਨੇ। ਸੋ ਉਹਨਾਂ ਨੂੰ ਮਾਸ ਵਾਸਤੇ ਵਰਤਿਆ ਜਾਂਦਾ because ਉਹਨਾਂ ਦੀ ਜਿਹੜੇ ਰੇਟ ਵੈਲਿਊ ਹੁੰਦੀ ਹੈ, ਉਹ ਘੱਟ ਹੁੰਦੀ ਹੈ। ਜਿਹੜੀ ਸਾਨੇ ਨਸਲ ਦੀ ਇੱਕ ਫੀਮੇਲ ਜਿਹੜੀ ਫੀਮੇਲ ਬਣ ਜਾਂਦੀ ਹੈ, ਉਹ ਸਿਕਸਟੀ ਥਾਊਸੈਂਡ ਤੋਂ ਸ਼ੁਰੂ ਹੁੰਦੀ ਹੈ। ਸੋ ਅਗਰ ਇਸ ਦਾ ਮਾਸ ਵਿਕਣ ਲੱਗ ਜੇ, ਫਿਰ ਤੁਸੀਂ ਦੇਖ ਹੀ ਰਹੇ ਹੋ ਕਿ ਮਾਸ ਦੀ ਮਾਰਕੀਟ ਹੈ ਜਿਹੜੀ ਕਿੱਥੇ ਤੱਕ ਜਾਏਗੀ।
ਸ਼ੁਰੂਆਤ ਕਿਵੇਂ ਹੋਈ ਵੀ ਗੋਟ ਨਾਲ ਜਿਹੜਾ ਅਸੀਂ ਇਹ ਇਹ ਇਹਦੀ ਫਾਰਮਿੰਗ ਕੀਤੀ ਜਾਵੇ?
ਸਾਡੇ ਨਾਲ ਮਤਲਬ ਇੱਕ ਤਰੀਕੇ ਦਾ ਕੋਇਨਸੀਡੈਂਸ ਹੀ ਹੋ ਗਿਆ। ਗਰਮੀ 'ਚ ਐਕਚੁਅਲੀ ਜਿਹੜੀ ਬੱਕਰੀਆਂ ਹੁੰਦੀਆਂ ਨੇ, ਜਿਨ੍ਹਾਂ ਜਿਹੜੇ ਨੇ ਡਿਲੀਵਰ ਕਰਨਾ ਹੁੰਦਾ, ਉਹ ਜ਼ਿਆਦਾਤਰ ਬੱਚੇ ਗੇਰ ਜਾਂਦੀਆਂ ਨੇ। ਸੋ ਉਹਨਾਂ ਵਾਸਤੇ ਬਹੁਤ ਧਿਆਨ ਰੱਖਣਾ ਪੈਂਦਾ ਵੀ ਥੋੜ੍ਹਾ ਟੈਂ ਟੈਂਪਰੇਚਰ ਅੱਛਾ ਹੋਣਾ ਚਾਹੀਦਾ, ਘੱਟ ਹੋਣਾ ਚਾਹੀਦਾ ਸ਼ੈੱਡ ਦਾ, ਪੱਖੇ ਲੱਗੇ ਹੋਏ ਹੋਣ, ਬੱਕਰੀਆਂ ਹੌਂਕਣ ਨਾ। ਇੱਕ ਉਹਨਾਂ 'ਚ ਪਾਣੀ ਦੀ ਕਮੀ ਹੋ ਜਾਂਦੀ ਹੈ, ਸੋ ਪਾਣੀ ਹਰ ਵਕਤ ਰਹੇ। ਜਿਵੇਂ ਜੋਬ ਹੀ ਲਗਾ ਲਈਏ, ਤੁਹਾਨੂੰ ਪੂਰੇ ਸੱਤ ਅੱਠ ਘੰਟੇ ਜੋਬ 'ਤੇ ਲਗਾਉਣੇ ਪੈਂਦੇ ਨੇ, ਕਿਸੇ ਦੇ ਅੰਡਰ ਹੋ ਕੇ ਕੰਮ ਕਰਨਾ ਪੈਂਦਾ। ਜਿੱਥੇ ਇੱਕ ਬਿਜ਼ਨਸ ਹੈ, ਤੁਹਾਨੂੰ ਮਤਲਬ ਰੋਜ਼ ਸੱਤ ਅੱਠ ਘੰਟੇ ਲਗਾਤਾਰ ਮਿਹਨਤ ਕਰਨ ਦੀ ਜ਼ਰੂਰਤ ਨਹੀਂ ਹੈ। ਇੱਕ ਵਾਰ ਦੀ ਮਿਹਨਤ ਹੈ, ਸੈਟਲਮੈਂਟ ਹੋ ਗਈ ਤਾਂ ਉਸ ਤੋਂ ਬਾਅਦ ਆਪਣੇ ਆਪ ਅਰਨਿੰਗ ਆਉਣੀ ਸ਼ੁਰੂ ਹੋ ਜਾਂਦੀ।
ਗੱਲ ਪਟਿਆਲਾ ਸ਼ਹਿਰ ਦੀ ਹੁੰਦੀ ਹੈ ਤਾਂ ਹਰ ਇੱਕ ਗਲੀ, ਹਰ ਇੱਕ ਮੋੜ ਨਾਲ ਚਰਚੇ ਜੁੜੇ ਹੁੰਦੇ ਨੇ। ਤਾਂ ਅੱਜ ਪਟਿਆਲਾ ਦੀਆਂ ਉਹ ਦੋ ਲੜਕੀਆਂ ਨਾਲ ਵਾਕਿਫ ਕਰਾਵਾਂਗੇ ਜਿਨ੍ਹਾਂ ਦਾ ਨਾਮ ਗੋਟ ਫਾਰਮਿੰਗ ਨਾਲ ਜੋੜਿਆ ਜਾਂਦਾ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹ ਹਾਲੇ ਵੀ ਸਕੂਲ ਦੇ ਵਿੱਚ ਸਟੱਡੀ ਕਰ ਰਹੇ ਨੇ ਤੇ ਸਟੱਡੀ ਦੇ ਨਾਲ ਨਾਲ ਆਪਣਾ ਫਾਰਮ ਚਲਾ ਰਹੇ ਨੇ। ਮੇਰੇ ਨਾਲ ਮੌਜੂਦ ਨੇ ਅ, ਇਕਨੂਰ। ਬਹੁਤ ਬਹੁਤ ਸਵਾਗਤ ਹੈ ਇਕਨੂਰ।
ਸਵਾਗਤ ਹੈ ਜੀ ਤੁਹਾਡਾ ਵੀ, ਅਤੇ ਜਿਹੜੇ ਲੋਕ ਸਾਨੂੰ ਦੇਖ ਰਹੇ ਨੇ ਉਹਨਾਂ ਦਾ ਵੀ ਧੰਨਵਾਦ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਨੂੰ ਦੇਖ ਰਹੇ ਹੋ।
ਇਕਨੂਰ, ਕਿਹੜੀ ਕਲਾਸ ਦੇ ਵਿੱਚ ਹੋ?
ਸਰ, ਮੈਂ ਟੈਂਥ ਕਲਾਸ ਦੇ ਵਿੱਚ ਹਾਂ।
ਟੈਂਥ ਕਲਾਸ ਦੇ ਵਿੱਚ ਸਟੱਡੀ ਕਰ ਰਹੇ ਹੋ ਹਾਲੇ ਵੀ, ਬਟ ਫਿਰ ਵੀ ਗੋਟ ਫਾਰਮਿੰਗ ਨਾਲ ਕਿਸ ਤਰੀਕੇ ਜੁੜੇ?
ਕਿਉਂਕਿ ਸਰ, ਜਦੋਂ ਅਸੀਂ ਇਹ ਸਟਾਰਟ ਕੀਤਾ ਸੀ ਬਿਜ਼ਨਸ, ਅਸੀਂ ਸੋਚ ਲਿਆ ਸੀ ਕਿ ਇਹਨੂੰ ਕਰਨਾ ਹੀ ਕਰਨਾ, ਤਾਂ ਉਸ ਨਾਲ ਅਸੀਂ ਅੱਗੇ ਵਧਦੇ ਰਹੇ ਅਤੇ ਇਹ ਕਰ ਰਹੇ ਹਾਂ।
ਸ਼ੁਰੂਆਤ ਕਿਵੇਂ ਹੋਈ ਵੀ ਗੋਟ ਨਾਲ ਜਿਹੜਾ ਅਸੀਂ ਇਹ ਇਹ ਇਹਦੀ ਫਾਰਮਿੰਗ ਕੀਤੀ ਜਾਵੇ?
ਜਿਹੜੀ ਇਹ ਸ਼ੁਰੂਆਤ ਹੈ, ਇਹ ਸਾਡੇ ਨਾਲ ਮਤਲਬ ਇੱਕ ਤਰੀਕੇ ਦਾ ਕੋਇਨਸੀਡੈਂਸ ਹੀ ਹੋ ਗਿਆ। ਜਿਵੇਂ ਹੁਣ ਅੱਜ ਤੋਂ ਤਕਰੀਬਨ ਚਾਰ ਸਾਲ ਪਹਿਲਾਂ ਮੇਰੀ ਤਬੀਅਤ ਖਰਾਬ ਹੋ ਗਈ ਸੀ, ਮੇਰੀ ਐਕਚੁਅਲੀ ਗਰੋਥ ਨਹੀਂ ਹੋ ਰਹੀ ਸੀ। ਪਾਪਾ ਨੇ ਕਈ ਤਰ੍ਹਾਂ ਦੇ ਸਪਲੀਮੈਂਟਸ ਦਿੱਤੇ, ਸੋ ਨਹੀਂ ਫਰਕ ਪਿਆ। ਪਰ ਕਿਸੇ ਨੇ ਪਾਪਾ ਨੂੰ ਸਲਾਹ ਦਿੱਤੀ ਫਿਰ ਵੀ ਤੁਸੀਂ ਆਪਣੇ ਘਰ ਦੇ ਵਿੱਚ ਇੱਕ ਗੋਟ ਲਿਆਓ ਅਤੇ ਉਹਦਾ ਦੁੱਧ ਪੀਓ ਅਤੇ ਆਪਣੇ ਬੱਚਿਆਂ ਨੂੰ ਪਿਲਾਓ, ਤਾਂ ਫਿਰ ਉਹਦੇ ਨਾਲ ਤੁਹਾਨੂੰ ਅੱਛੇ ਰਿਜ਼ਲਟਸ ਮਿਲਣਗੇ। ਸੋ ਫਿਰ ਅਸੀਂ ਇੱਕ ਬੱਕਰੀ ਲੈ ਕੇ ਆਏ। ਉਹਨਾਂ ਦਿਨਾਂ ਵਿੱਚ ਅਸੀਂ ਆਪਣੇ ਘਰ ਦੀ ਤੀਸਰੀ ਮੰਜ਼ਿਲ 'ਤੇ ਉਹ ਰੱਖੀ।
ਅਤੇ ਉਸਦੀ ਸਾਰਾ ਸਾਂਭ ਸੰਭਾਲ ਕੀਤਾ। ਡੇਢ ਕੁ ਮਹੀਨੇ ਦੇ ਅੰਦਰ ਉਸਨੇ ਬੱਚੇ ਦੇ ਦਿੱਤੇ ਅਤੇ ਫਿਰ ਅਸੀਂ ਦੁੱਧ ਪੀਤਾ। ਸਾਨੂੰ ਦੁੱਧ ਨਾਲ ਇੰਨੇ ਬ੍ਰਿਲੀਅੰਟ ਰਿਜ਼ਲਟਸ ਮਿਲੇ, ਫਿਰ ਸਾਡੇ ਗਵਾਂਢੀਆਂ ਨੇ ਮੰਗ ਲਿਆ।
ਹੂੰ
ਸੋ ਉੱਥੋਂ ਤੋਂ ਇਹ ਬਿਜ਼ਨਸ ਦੀ ਸ਼ੁਰੂਆਤ ਹੋਈ।
ਸਹੀ ਹੈ। ਤਾਂ ਉਦੋਂ ਫਿਰ ਸ਼ਹਿਰ ਦੇ ਵਿੱਚ ਤ- ਜਿਸ ਤਰੀਕੇ ਤੁਸੀਂ ਦੱਸ ਰਹੇ ਸੀ ਵੀ ਅਸੀਂ ਸ਼ਹਿਰ ਦੇ ਵਿੱਚ ਰਹਿੰਦੇ ਹੁੰਦੇ ਸੀ, ਤਾਂ ਸ਼ਹਿਰ ਦੇ ਵਿੱਚ ਦਿੱਕਤ ਨਹੀਂ ਆਈ ਬੜੀ? ਕਿਉਂਕਿ ਇਹ ਤਾਂ ਪਤਾ ਲੱਗ ਜਾਂਦਾ ਹੈ ਪੂਰੇ ਮੁਹੱਲੇ ਦੇ ਵਿੱਚ।
ਸ਼ਹਿਰ ਦੇ ਵਿੱਚ ਦਿੱਕਤ ਤਾਂ ਜਿਵੇਂ ਹੁਣ ਬੰਦੇ 'ਤੇ ਡਿਪੈਂਡ ਕਰਦਾ ਵੀ ਉਹਨੇ ਕਿਹੜੀ ਚੀਜ਼ ਦਿਲ ਨੂੰ ਲਾਉਣੀ ਆ, ਕਿਹੜੀ ਨਹੀਂ ਲਾਉਣੀ। ਤਾਂ ਜਿਵੇਂ ਹੁਣ ਬੱਕਰੀ ਲਿਆਂਦੀ, ਉਹਨੇ ਬੋਲ ਬੋਲ ਕੇ ਸਭ ਨੂੰ ਦਿਖਾ ਦੱਸ ਤਾਂ ਦਿੱਤਾ ਵੀ ਮੈਂ ਹੈਗੀ ਹਾਂ ਉਰੇ। ਲੋਕ ਦੇਖਣ ਲੱਗ ਗਏ, ਲੋਕਾਂ ਨੂੰ ਕਿਉਰਿਓਸਿਟੀ ਹੋ ਗਈ, ਕਈ ਕਹਿਣ ਵੀ ਲੱਗ ਗਏ ਵੀ ਲੈ ਵੀ ਬੱਕਰੀ ਲਿਆਂਦੀ ਹੈ ਸ਼ਹਿਰ ਦੇ ਵਿੱਚ। ਫਿਰ ਹੁਣ ਜਦੋਂ ਉਹੀ ਲੋਕ ਦੁੱਧ ਖਰੀਦਦੇ ਨੇ, ਫਿਰ ਹੁਣ
ਤਾਂ ਉਦੋਂ ਇੱਕ ਉਹ ਸਮਾਂ ਤਾਂ ਨਹੀਂ ਇਹ ਵੀ ਮਜ਼ਾਕ ਤੱਕ ਵੀ ਸਮਝੇਗਾ ਵੀ ਯਾਰ ਇਹ ਬੱਕਰੀ ਪਾਲ ਰਹੇ ਨੇ, ਵੀ ਲੋਕ ਤਾਂ ਕੁੱਤਾ ਵਗੈਰਾ ਪਾਲ ਲੈਂਦੇ ਨੇ, ਪਰ ਇਹਨਾਂ ਨੇ ਬੱਕਰੀ ਰੱਖ ਰੱਖ ਲਈ।
ਮਜ਼ਾਕ ਤਾਂ ਹੁਣ ਲੋਕਾਂ ਦੀ ਤਾਂ ਫਿਤਰਤ ਹੈ ਮਜ਼ਾਕ ਕਰਨਾ, ਹੁਣ ਉਹ ਆਪਣੇ 'ਤੇ ਨਿਰਭਰ ਕਰਦਾ।
ਹੂੰ
ਹੁਣ ਅਗਰ ਅਸੀਂ ਇਹੀ ਫਾਰਮ ਇਹੀ ਫਾਰਮ ਹੈ, ਇਹ ਬਹੁਤ ਬੜੇ ਲੈਵਲ 'ਤੇ ਵਰਲਡ ਵਾਈਡ ਦੁੱਧ ਵਿਕਣ ਲੱਗ ਜੇ, ਫਿਰ ਉਹੀ ਮਜ਼ਾਕ ਹੁਣ ਫਿਰ ਪ੍ਰਾਊਡ 'ਚ ਤਬਦੀਲ ਹੋ ਜਾਏਗਾ।
ਹੂੰ ਸਹੀ ਹੈ।
ਸੋ ਉਹ ਜਿਹੜਾ ਤਰੀਕਾ ਹੁੰਦਾ ਹੈਂਡਲ ਕਰਨ ਦਾ, ਉਹ ਆਉਣਾ ਚਾਹੀਦਾ ਬਸ।
ਸਹੀ ਹੈ। ਸਟੱਡੀ ਦੇ ਨਾਲ ਨਾਲ ਇਸ ਚੀਜ਼ ਨੂੰ ਕਿਸ ਤਰੀਕੇ ਹੈਂਡਲ ਕਰਦੇ ਹੋ? ਕੀ ਕੀ ਡੇ ਪਲਾਨ ਅਸੀਂ ਕਹਿ ਸਕਦੇ ਬਣਾਇਆ ਹੋਇਆ?
ਸਰ, ਅਸੀਂ ਇੱਕ ਪਲਾਨ ਬਣਾਇਆ ਹੋਇਆ ਕਿ ਸਵੇਰੇ ਹੁਣ ਫਾਰਮ ਨੂੰ ਵੀ ਟਾਈਮ ਦੇਣਾ।
ਹੂੰ
ਪਹਿਲਾਂ ਸਾਡੇ ਘਰ ਦੇ ਜਦੋਂ ਬੱਕਰੀਆਂ ਹੁੰਦੇ ਸੀ ਤਾਂ ਅਸੀਂ ਖੁਦ ਹੀ ਕਰਦੇ ਸੀ ਸਾਰਾ ਕੰਮ। ਹੁਣ ਅਸੀਂ ਕੇਅਰ ਟੇਕਰ ਰੱਖੇ ਹੋਏ ਆ। ਤਾਂ ਸਵੇਰੇ ਪਹਿਲਾਂ ਅਸੀਂ ਇੱਕ ਘੰਟਾ ਫਾਰਮ ਨੂੰ ਦਿੰਦੇ ਹਾਂ।
ਹੂੰ
ਸਾਡਾ ਜਿਹੜਾ ਘਰ ਹੈ ਉਹ ਪਟਿਆਲਾ ਦੇ ਵਿੱਚ ਹੈ ਅਤੇ ਫਾਰਮ ਰਾਏਪੁਰ ਦੇ ਵਿੱਚ ਹੈ।
ਹੂੰ
ਤਾਂ ਉੱਥੇ ਤੋਂ ਪਹਿਲਾਂ ਫਾਰਮ 'ਤੇ ਆਉਂਦੇ ਹਾਂ ਸਵੇਰੇ ਸਵੇਰੇ, ਇੱਕ ਘੰਟਾ ਫਾਰਮ ਨੂੰ ਦਿੰਦੇ ਹਾਂ, ਫਿਰ ਉਸ ਤੋਂ ਬਾਅਦ ਘਰੇ ਜਾਂਦੇ ਹਾਂ, ਫਿਰ ਸਕੂਲ ਵਗੈਰਾ ਜਾ ਕੇ ਫਿਰ ਉਸ ਤੋਂ ਬਾਅਦ ਜਦੋਂ ਸੈਟਰਡੇ ਸੰਡੇ ਜਿਹੜਾ ਹੁੰਦਾ ਉਦੋਂ ਅਸੀਂ ਫਾਰਮ 'ਤੇ ਹੀ ਹੁੰਦੇ ਹਾਂ।
ਹੂੰ ਸਹੀ ਹੈ। ਤਾਂ ਅ, ਮੁਸ਼ਕਿਲ ਨਹੀਂ ਆਉਂਦੀ ਵੀ ਸਟੱਡੀ ਦੇ ਨਾਲ, ਕਿਉਂਕਿ ਜਾਣਕਾਰੀ ਜਿਸ ਤਰੀਕੇ ਦੱਸ ਰਹੇ ਸੀ ਵੀ ਟੈਂਥ ਦੇ ਵਿੱਚ ਵੀ ਮੈਰਿਟ ਲਿਸਟ ਦੇ ਵਿੱਚ ਨਾਮ ਆਇਆ ਸੀ।
ਸਟੱਡੀ ਸਟੱਡੀ ਆਪਣੀ ਥਾਂ ਮੈਂ ਥਾਂ ਹੈ ਜੀ। ਹੁਣ ਅਸੀਂ ਇਹ ਜਿਹੜਾ ਫਾਰਮ ਹੈ, ਇਸ ਨੂੰ ਅਸੀਂ ਆਪਣਾ ਫਿਊਚਰ ਅੱਗੇ ਬਰਾਈਟ ਕਰਨ ਵਾਸਤੇ, ਮਤਲਬ ਇਹ ਫਾਰਮ ਗਰੋ ਕਰ ਰਿਹਾ, ਤਾਂ ਅਸੀਂ ਇਸ 'ਤੇ ਵੀ ਵਰਕ ਕਰਨਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇੱਥੋਂ ਹੀ ਮੁਨਾਫਾ ਹੋਣਾ।
ਹੂੰ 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 ਹੂੰ
ਸੋ ਉਹ ਆਪਣੇ 'ਤੇ ਡਿਪੈਂਡ ਕਰਦਾ ਵੀ ਆਪਾਂ ਕਿਵੇਂ ਦੋਨੋਂ ਚੀਜ਼ਾਂ ਨੂੰ ਬੈਲੈਂਸ ਕਰਕੇ ਚੱਲਦੇ ਹਾਂ।
ਮੰਨਤ, ਕਿਹੜੀ ਕਿਹੜੀ ਬਰੀਡ ਹੈ ਜਿਹੜੀ ਤਾਂ ਤੁਸੀਂ ਇੱਥੇ ਰੱਖੀ ਹੋਈ ਹੈ?
ਅਸੀਂ ਇੱਥੇ ਇੱਕੋ ਹੀ ਬਰੀਡ ਰੱਖੀ ਹੋਈ ਹੈ, ਉਹ ਸਾਨੇਨ ਬਰੀਡ ਹੈ। ਇਹ ਸਵਿਟਜ਼ਰਲੈਂਡ ਦੀ ਬਰੀਡ ਹੈ, ਜਿਹੜੀ ਸਾਰੇ ਦੁ ਸਾਰੀ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਦੁੱਧ ਦੇਣ ਵਾਲੀ ਬੱਕਰੀ ਮੰਨੀ ਜਾਂਦੀ ਹੈ।
ਹੂੰ ਸਹੀ ਹੈ। ਤਾਂ ਬਟ ਪੰਜਾਬ ਦੇ ਵਿੱਚ ਇਹ ਇਹ ਚੀਜ਼ਾਂ ਦਾ ਲੱਗਦਾ ਨਹੀਂ ਕਿਤੇ ਨਾ ਕਿਤੇ ਦੌਰ ਘੱਟ ਹੈ? ਕਿਉਂਕਿ ਅਸੀਂ ਕਹਿ ਸਕਦੇ ਹਾਂ ਪੰਜਾਬ ਦੀ ਗੱਲ ਕੀਤੀ ਜਾਵੇ, ਇਸ ਨੂੰ ਮਾਸ ਤੱਕ ਸੀਮਿਤ ਰੱਖਿਆ ਜਾਂਦਾ ਇਹਨਾਂ ਬੱਕਰੀਆਂ ਤੱਕ ਦੇ, ਜੇ ਆਪਾਂ ਸ਼ਬਦ ਨੂੰ ਵਰਤਿਆ ਜਾਵੇ ਤਾਂ।
ਜਿਹੜਾ ਪੰਜਾਬ ਵਿੱਚ ਐਕਚੁਅਲੀ ਜਿਹੜੀ ਬੱਕਰੀਆਂ ਹੁੰਦੀਆਂ, ਉਹ ਜ਼ਿਆਦਾਤਰ ਬੀਟਲ ਨਸਲ 'ਚ ਹੁੰਦੀਆਂ ਨੇ। ਸੋ ਉਹਨਾਂ ਨੂੰ ਮਾਸ ਵਾਸਤੇ ਵਰਤਿਆ ਜਾਂਦਾ, because ਉਹਨਾਂ ਦੀ ਜਿਹੜੇ ਰੇਟ ਵੈਲਿਊ ਹੁੰਦੀ ਹੈ ਉਹ ਘੱਟ ਹੁੰਦੀ ਹੈ।
ਹੂੰ ਸਹੀ ਹੈ।
ਜਿਹੜੀ ਸਾਨੇ ਨਸਲ ਦੀ ਇੱਕ ਫੀਮੇਲ ਜਿਹੜੀ ਫੀਮੇਲ ਬਣ ਜਾਂਦੀ ਹੈ, ਉਹ ਸਿਕਸਟੀ ਥਾਊਸੈਂਡ ਤੋਂ ਸ਼ੁਰੂ ਹੁੰਦੀ ਹੈ।
ਹੂੰ ਹੂੰ
ਸੋ ਅਗਰ ਇਸ ਦਾ ਮਾਸ ਵਿਕਣ ਲੱਗ ਜੇ, ਫਿਰ ਤੁਸੀਂ ਦੇਖ ਹੀ ਰਹੇ ਹੋ ਕਿ ਮਾਸ ਦੀ ਮਾਰਕੀਟ ਹੈ ਜਿਹੜੀ ਕਿੱਥੇ ਤੱਕ ਜਾਏਗੀ।
ਹੂੰ
ਸੋ ਇਹਦੇ ਇਹਦੇ ਨਾਲ ਮਤਲਬ ਜਿਹੜੀ ਇਹ ਬਰੀਡ ਹੈ, ਸਿਰਫ ਤੋਂ ਸਿਰਫ ਦੁੱਧ ਲਈ ਯੂਜ਼ ਕੀਤੀ ਜਾਂਦੀ ਹੈ।
ਹੂੰ ਸਹੀ ਹੈ। ਤਾਂ ਇਹਦੇ ਖਾਣ ਪਾਣ ਦਾ ਪੂਰਾ ਡ- ਅਸੀਂ ਕਹਿ ਸਕਦੇ ਹਾਂ ਡਾਈਟ ਬਣਾਇਆ ਹੋਇਆ ਹੈ।
ਹਾਂਜੀ, ਜਿਹੜੀ ਬੱਕਰੀਆਂ ਦੀ ਤਬੀਅਤ ਹੁੰਦੀ ਹੈ, ਸਿਹਤ ਹੁੰਦੀ ਹੈ, ਉਹਨੂੰ ਸਸਟੇਨ ਰੱਖਣ ਵਾਸਤੇ ਉਹਨੂੰ ਸਾਰਾ ਕੁਛ ਪ੍ਰੋਪਰ ਪਲੈਨਡ ਕਰਨਾ ਪੈਂਦਾ। ਅਸੀਂ ਜਿਵੇਂ ਹੁਣ ਪ੍ਰੋਪਰ ਫੀਡਰ ਬਣਾਇਆ ਹੋਇਆ, ਸਟਰਕਚਰ ਬਣਾਇਆ ਹੋਇਆ ਵੀ ਗਰਮੀ ਸਰਦੀ ਤੋਂ ਵੀ ਆਰਾਮ ਰਹੇ। ਸੋ ਇਹਨਾਂ ਦੇ ਡਾਇ ਇਹਨਾਂ ਦੀ ਸਿਹਤ ਵਾਸਤੇ ਤੁਹਾਨੂੰ ਬਹੁਤ ਕੁਛ ਕਰਨਾ ਪੈਂਦਾ।
ਸਹੀ। ਜਿਸ ਤਰੀਕੇ ਹੁਣ ਪੰਜਾਬ ਦੇ ਵਿੱਚ ਗਰਮੀ ਹੈ, ਤਾਂ ਗਰਮੀ ਦੇ ਵਿੱਚ ਵੀ ਖਾਸ ਧਿਆਨ ਰੱਖਣਾ ਪੈਂਦਾ ਹੋਣਾ।
ਹਾਂਜੀ, ਜਿਵੇਂ ਹੁਣ ਗਰਮੀ ਹੈ ਤਾਂ ਤੁਸੀਂ ਗਰਮੀ 'ਚ ਐਕਚੁਅਲੀ ਜਿਹੜੀ ਬੱਕਰੀਆਂ ਹੁੰਦੀਆਂ ਨੇ, ਜਿਨ੍ਹਾਂ ਜਿਹੜੇ ਨੇ ਡਿਲੀਵਰ ਕਰਨਾ ਹੁੰਦਾ, ਉਹ ਜ਼ਿਆਦਾਤਰ ਬੱਚੇ ਗੇਰ ਜਾਂਦੀਆਂ ਨੇ। ਸੋ ਉਹਨਾਂ ਵਾਸਤੇ ਬਹੁਤ ਧਿਆਨ ਰੱਖਣਾ ਪੈਂਦਾ ਵੀ ਥੋੜ੍ਹਾ ਟੈ ਟੈਂਪਰੇਚਰ ਅੱਛਾ ਹੋਣਾ ਚਾਹੀਦਾ, ਘੱਟ ਹੋਣਾ ਚਾਹੀਦਾ ਸ਼ੈੱਡ ਦਾ, ਪੱਖੇ ਲੱਗੇ ਹੋਏ ਹੋਣ, ਬੱਕਰੀਆਂ ਹੌਂਕਣ ਨਾ। ਇੱਕ ਉਹਨਾਂ 'ਚ ਪਾਣੀ ਦੀ ਕਮੀ ਹੋ ਜਾਂਦੀ ਹੈ, ਸੋ ਪਾਣੀ ਹਰ ਵਕਤ ਰਹੇ।
ਸਹੀ ਹੈ। ਤਾਂ ਅ, ਅਸੀਂ ਕਹਿ ਸਕਦੇ ਹਾਂ ਫਾਰਮਿੰਗ ਤਾਂ ਹੈ, ਪਰ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ, ਸਭ ਤੋਂ ਵੱਡੀ ਗੱਲ। ਤਾਂ ਟ੍ਰੇਨਿੰਗ ਦੀ ਕਿਸ ਤਰੀਕੇ ਜ਼ਹਿਨ ਦੇ ਵਿੱਚ ਆਇਆ ਵੀ ਅਸੀਂ ਫਾਰਮਿੰਗ ਤਾਂ ਕਰ ਰਹੇ ਹਾਂ, ਪਰ ਹੋਰਾਂ ਨੂੰ ਵੀ ਇਸ ਨਾਲ ਜੋੜਿਆ ਜਾਵੇ?
ਸਰ, ਜਦੋਂ ਸਾਨੂੰ ਇੰਨੀ ਨੌਲੇਜ, ਅਸੀਂ ਐਕਸਪੀਰੀਅੰਸ ਹੋਇਆ, ਤਾਂ ਜਦੋਂ YouTube 'ਤੇ ਵੀਡੀਓਜ਼ ਆਉਣ ਲੱਗੀਆਂ ਤਾਂ ਹੋਰ ਲੋਕਾਂ ਨੇ ਵੀ ਕਿਹਾ, ਸਾਨੂੰ ਕਾਲ ਕਰਕੇ ਪੁੱਛਿਆ ਵੀ ਅਸੀਂ ਇੰਨੀ ਛੋਟੀ ਉਮਰ ਸਟਾਰਟ ਕਰ ਰਹੇ ਹਾਂ ਤਾਂ ਉਹ ਇੰਨੀ ਆਪਣੀ ਏਜ ਦੇ ਵਿੱਚ ਕਿਉਂ ਨਹੀਂ ਸਟਾਰਟ ਕਰ ਸਕਦੇ? ਤਾਂ ਜਦੋਂ ਸਾਨੂੰ ਫੋਨਸ ਆਉਣ ਲੱਗੇ, ਸਾਨੂੰ ਕਿਉਂਕਿ ਐਕਸਪੀਰੀਅੰਸ ਹੋ ਹੀ ਚੁੱਕਿਆ ਸੀ, ਤਾਂ ਅਸੀਂ ਸੋਚਿਆ ਵੀ ਆਪਣੀ ਨੌਲੇਜ ਵੀ ਸ਼ੇਅਰ ਕਰੀਏ ਵੀ ਕਿਵੇਂ ਫਾਰਮ ਬਣਾਉਣਾ ਹੈ, ਇਸ ਨੂੰ ਮਿਲਕ ਦੇ ਤੌਰ 'ਤੇ ਕਿੱਦਾਂ ਅੱਗੇ ਲੈ ਕੇ ਜਾਣਾ ਅਤੇ ਇਸ ਬਰੀਡ 'ਤੇ ਕਿੱਦਾਂ ਕੰਮ ਕਰਨਾ। ਤਾਂ ਹੌਲੀ ਹੌਲੀ ਸਾਡੇ ਕੋਲ ਜਿਹੜੇ ਲੋਕਾਂ ਦੀ ਗਿਣਤੀ ਸੀਗੀ ਉਹ ਵਧਣ ਲੱਗੀ, ਤਾਂ ਅਸੀਂ ਫਿਰ ਡਿਸਾਈਡ ਕਰਿਆ ਵੀ ਮਹੀਨੇ ਦੇ ਵਿੱਚ ਅਸੀਂ ਇੱਕ ਬੈਚ ਰੱਖਣਾ ਦੋ ਦਿਨ ਦਾ, ਜਿਹਦੇ ਵਿੱਚ ਅਸੀਂ ਟ੍ਰੇਨਿੰਗ ਦਿਆ ਕਰਾਂਗੇ। ਤਾਂ ਫਿਰ ਉਹਦੇ ਵਿੱਚ ਸਾਡੇ ਕੋਲ ਛੋਟੀ ਏਜ ਦੇ ਬੱਚੇ ਵੀ ਆਉਂਦੇ ਨੇ, ਬਜ਼ੁਰਗ ਵੀ ਆਉਂਦੇ ਨੇ, ਅਤੇ ਹੁਣ ਜ਼ਿਆਦਾਤਰ ਦੇਖੀ ਅਸੀਂ ਦੇਖ ਰਹੇ ਹਾਂ ਕਿ ਲੇਡੀਜ਼ ਬਹੁਤ ਆ ਰਹੀਆਂ ਨੇ ਸਾਨੂੰ ਦੇਖ ਕੇ, ਤਾਂ ਅਸੀਂ ਖੁਸ਼ ਹੋ ਰਹੇ ਹਾਂ ਵੀ ਲੇਡੀਜ਼ ਵੀ ਹੁਣ ਬਿਜ਼ਨਸ ਦੇ ਵਿੱਚ ਆ ਰਹੀਆਂ ਨੇ, ਤਾਂ ਇਸ ਤਰੀਕੇ ਨਾਲ ਹੁੰਦਾ ਜੀ।
ਤਾਂ ਫਿਊਚਰ ਕੀ ਪਲਾਨ ਕੀਤਾ ਵੀ ਇਸੇ ਕੰਮ ਨੂੰ ਅੱਗੇ ਵਧਾਉਣਾ ਹੈ?
ਹਾਂਜੀ ਸਰ, ਕਿਉਂਕਿ ਅਸੀਂ ਇਸ ਨੂੰ ਆਪਣਾ ਇੱਕ ਬਿਜ਼ਨਸ ਮੰਨਿਆ ਹੋਇਆ। ਫਿਲਹਾਲ ਤਾਂ ਅਸੀਂ ਪੜ੍ਹਾਈ ਕਰ ਰਹੇ ਹਾਂ, ਤਾਂ ਇਸ ਨੂੰ ਇੱਕ ਸਾਈਡ ਬਿਜ਼ਨਸ ਦੇ ਤੌਰ 'ਤੇ ਰਨ ਕਰ ਰਹੇ ਹਾਂ। ਪਰ ਜੇ ਆਪਾਂ ਹੁਣ ਅੱਗੇ ਜਾ ਕੇ ਦੇਖੀਏ, ਆਉਣ ਵਾਲੀ ਜਨਰੇਸ਼ਨ ਨੂੰ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਜੇ ਤੁਸੀਂ ਅੱਗੇ ਜਾ ਕੇ ਦੇਖੋ ਤਾਂ ਤੁਹਾਨੂੰ ਕੋਈ ਸ਼ੋਰਟੀ ਨਹੀਂ ਹੈ ਵੀ ਅੱਗੇ ਜਾ ਕੇ ਜੋਬਸ ਮਿਲਣਗੀਆਂ ਜਾਂ ਨਾ ਮਿਲਣਗੀਆਂ, ਤਾਂ ਤੁਸੀਂ ਹੁਣ ਤੋਂ ਹੀ ਕਿਉਂ ਨਹੀਂ ਆਪਣਾ ਸਾਈਡ ਬਿਜ਼ਨਸ ਕਰਦੇ? ਬਾਕੀ ਸਾਡਾ ਫਿਊਚਰ ਪਲਾਨ ਇਹ ਹੈ ਕਿ ਜਿਹੜਾ ਇਹ ਫਾਰਮ ਹੈ, ਅਸੀਂ ਇਸ ਨੂੰ ਪੰਜ ਸੌ ਗੋਟਸ ਤੱਕ ਲੈ ਕੇ ਜਾਈਏ ਅਤੇ ਉਹ ਵੀ ਸਿਰਫ ਸੈਂਡ ਬਰੀਡ ਦੇ ਵਿੱਚ ਲੈ ਕੇ ਜਾਈਏ।
ਸਹੀ ਹੈ। ਮੰਨਤ, ਅਸੀਂ ਬਹੁਤ ਵਾਰ ਦੇਖਦੇ ਹਾਂ ਤਾਂ ਅਸੀਂ ਕਹਿ ਦਿੰਦੇ ਹਾਂ ਸਟੱਡੀ ਅੱਗੇ ਤੱਕ ਚੱਲਦੀ ਰਹਿੰਦੀ ਹੈ ਵੀ ਅਸੀਂ ਕਿਤੇ ਜੌਬ ਕਰਾਂਗੇ, ਪਰ ਜੌਬ ਦਾ ਲੱਗਦਾ ਨਹੀਂ ਕਿਤੇ ਨਾ ਕਿਤੇ ਹੁਣ ਜਿਸ ਤਰੀਕੇ ਤੁਸੀਂ ਕੰਮ ਕਰ ਰਹੇ ਹੋ ਵੀ ਆਪਣੇ ਕੰਮ ਦੇ ਵਿੱਚ ਜ਼ਿਆਦਾ ਆਰਾਮਦਾਰੀ ਹੈ?
ਉਹ ਤਾਂ ਹੈ ਹੀ ਹੈ ਜੀ। ਹੁਣ ਅਗਰ ਜਿਵੇਂ ਜੋਬ ਹੀ ਲਗਾ ਲਈਏ, ਤੁਹਾਨੂੰ ਪੂਰੇ ਸੱਤ ਅੱਠ ਘੰਟੇ ਜੋਬ 'ਤੇ ਲਗਾਉਣੇ ਪੈਂਦੇ ਨੇ, ਕਿਸੇ ਦੇ ਅੰਡਰ ਹੋ ਕੇ ਕੰਮ ਕਰਨਾ ਪੈਂਦਾ। ਜਿੱਥੇ ਇੱਕ ਬਿਜ਼ਨਸ ਹੈ, ਤੁਹਾਨੂੰ ਮਤਲਬ ਰੋਜ਼ ਸੱਤ ਅੱਠ ਘੰਟੇ ਲਗਾਤਾਰ ਮਿਹਨਤ ਕਰਨ ਦੀ ਜ਼ਰੂਰਤ ਨਹੀਂ ਹੈ। ਇੱਕ ਵਾਰ ਦੀ ਮਿਹਨਤ ਹੈ, ਸੈਟਲਮੈਂਟ ਹੋ ਗਈ ਤਾਂ ਉਸ ਤੋਂ ਬਾਅਦ ਆਪਣੇ ਆਪ ਅਰਨਿੰਗ ਆਉਣੀ ਸ਼ੁਰੂ ਹੋ ਜਾਂਦੀ ਹੈ। ਸੋ ਕਿਤੇ ਨਾ ਕਿਤੇ ਜਿਹੜਾ ਬਿਜ਼ਨਸ ਹੈ, ਉਹ ਬਹੁਤ ਵਧੀਆ ਤਰੀਕਾ ਹੈ, ਅਗਰ ਸੈੱਟ ਹੋ ਜਾਏ ਤਾਂ ਤੁਹਾਡੀ ਸਾਰੀ ਲਾਈਫ ਆਰਾਮ ਰਹਿੰਦੀ ਹੈ।
ਸਹੀ ਹੈ। ਤਾਂ ਅਸੀਂ ਕਹਿ ਸਕਦੇ ਹਾਂ ਫਿਊਚਰ ਵੀ ਇਸੇ ਲਾਈਨ ਨਾਲ ਹੀ ਜੁੜੇ ਰੱਖਣਾ।
ਬਿਲਕੁਲ, ਹੁਣ ਤੱਕ ਤਾਂ।
ਤਾਂ ਤਸਵੀਰ ਦੇਖ ਸਕਦੇ ਹੋ, ਤਾਂ ਜਿਹੜੀ ਤੁਹਾਨੂੰ ਗੋਟ ਫਾਰਮਿੰਗ ਦੀ ਤਸਵੀਰ ਹੈ ਤਾਂ ਉਹ ਦਿਖਾ ਰਹੇ ਹਾਂ। ਤਾਂ ਜਿੱਥੇ ਗੱਲ ਕੀਤੀ ਜਾਵੇ ਰੁਜ਼ਗਾਰ ਦੀ, ਤਾਂ ਬਹੁਤ ਲੋਕ ਨੇ ਤਾਂ ਆਪਣੀ ਸਟੱਡੀ ਪੂਰੀ ਕਰਨ ਤੋਂ ਬਾਅਦ ਇਸ ਨਾਲ ਵਾਕਫ ਹੁੰਦੇ ਨੇ, ਪਰ ਇਹ ਦੋ ਅਜਿਹੀਆਂ ਲੜਕੀਆਂ ਨੇ ਜੋ ਛੋਟੀ ਉਮਰ ਇੱਕ ਛੋਟੇ ਜਿਹੇ ਇਨਸੀਡੈਂਟ ਤੋਂ ਅਜਿਹਾ ਅੱਗੇ ਵਧੀਆਂ ਤਾਂ ਜਿਸ ਦੇ ਨਾਲ ਆਪਣੇ ਫਿਊਚਰ ਤੱਕ ਅਸੀਂ ਕਹਿ ਸਕਦੇ ਹਾਂ ਉਸ ਨੂੰ ਆਸਾਨ ਤਾਂ ਕਰ ਦਿੱਤਾ। ਤਾਂ ਜਿਹੜੀ ਗੋਟ ਫਾਰਮਿੰਗ ਦੀ ਸ਼ੁਰੂਆਤ ਕੀਤੀ ਹੌਲੀ ਹੌਲੀ, ਤਾਂ ਅੱਜ ਅਜਿਹਾ ਨਾਮ ਬਣ ਗਿਆ ਗੋਟ ਫਾਰਮਿੰਗ ਦਾ ਤੇ ਹਰੇ ਹੋਰਾਂ ਲੋਕਾਂ ਨੂੰ ਵੀ ਤਾਂ ਅਸੀਂ ਕਹਿ ਸਕਦੇ ਹਾਂ ਹੋਰ ਲੋਕ ਨੇ ਜਿਹੜੇ ਇਹਨਾਂ ਤੋਂ ਸਿੱਖ ਕੇ ਇੱਕ ਨਵੇਂ ਕੰਮ ਦੀ, ਰੁਜ਼ਗਾਰ ਦੀ ਸ਼ੁਰੂਆਤ ਵੀ ਕਰ ਰਹੇ ਨੇ। scroll punjab ਦੇ ਲਈ ਪਟਿਆਲਾ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।